ਕੀ ਬਰਾਮਦ ਕੀਤੇ ਆ ਇਹ ਮੇਰੇ ਖਿਆਲ ਆ ਕਿ ਹਮ ਨੇ ਪਹਿਲਾਂ ਵੀ ਸ਼ਾਇਦ ਬਰਾਮਦਗੀਆਂ ਹੁੰਦੀਆਂ ਨੇ ਪਰ ਹੁਣ ਜਿਹੜਾ ਮੋਬਾਈਲ ਸਨੇਚਕ ਦੀਆਂ ਕਾਫੀ ਵਾਰਤਾਂ ਹੋ ਰਹੀਆਂ ਐ ਤੇ ਐਸਐਸਪੀ ਸਾਹਿਬ ਸਾਡੇ ਗੌਰਵਤੜਾ ਜੀ ਦੀਆਂ ਹਦਾਤਾਂ ਤੇ ਅਸੀਂ ਸਮਾਜ ਵਿਰੋਧੀ ਅਨਸਰਾਂ ਵਿਰੁੱਧ ਵਿੱਡੀ ਮਹਿਮ ਤਹਿਤ ਦੋ ਸਨੇਚਰ ਗ੍ਰਿਫਤਾਰ ਕੀਤੇ ਆ ਜਿਨ੍ਹਾਂ ਕੋਲੋਂ 10 ਮੋਬਾਈਲ ਇੱਕ ਚੋਰੀ ਦਾ ਮੋਟਰਸਾਈਕਲ ਤੇ ਇੱਕ ਚੋਰੀ ਦੀ ਐਕਟਵਾ ਬਰਾਮਦ ਕੀਤੀ ਆ ਸਰ ਜਿਹੜੇ ਸਨੈਟੀ ਮੂਵਮੈਂਟ ਨੇ ਕਿੱਥੋਂ ਅਸੀਂ ਸ਼ਹਿਰ ਚ ਕਰਦੇ ਆ ਇਹ ਤੰਤਰ ਸ਼ਹਿਰ ਚ ਤੇ ਪੜੇਗੇ ਵਿਅਕਤੀ ਦਾ ਨਾਮ ਇਹ ਇੱਕ ਹੈਗਾ ਹਰ ਸਿਮਰਨ ਹਰ ਸਿਮਰਨਜੀਤ ਸਿੰਘ ਲਈ ਸੰਨੀ ਹੈ ਜੀ ਤੇ ਦੂਸਰਾ ਹੈਗਾ ਵਾ ਪਰਮਜੀਤ ਸਿੰਘ ਲਈ ਪੰਮਾ ਤਰਨਤਾਰਨ ਦੇ ਇੱਕ ਕਾਜੀਕੋਟ ਦਾ ਵਾ ਤੇ ਇੱਕ ਸਿਲਵਰ ਕਲੋਨੀਆ ਕਾਜੀਕੋਟ ਰੋਡ ਤੇ ਕਿਥੇ ਵੇਚਦੇ ਸੀ ਸਰ ਲੈ ਕੇ ਕੁਛ ਇਹਦਾ ਕੋਈ ਪ੍ਰੋਮੋਸ਼ਨ ਇਹ ਇਦਾਂ ਹੀ ਜਿੱਦਾਂ ਆਮ ਆਪਣੇ ਆਂਡ ਗਵਾਨ ਦੀ ਕਿਸੇ ਨੂੰ ਸਸਤੇ ਰੇਟ ਤੇ 3-4 ਹਜ਼ਾਰ ਚ ਵੇਚ ਦਿੰਦੇ ਸੀ ਇਹਦੇ ਕਰਕੇ ਪਤਾ ਨਹੀਂ ਲੱਗਦਾ ਤੇ ਕੋਈ ਜਿਹੜਾ ਹੈਗਾ ਸੱਨੀ ਇਹ ਟਰੱਕ ਡਰਾਈਵਰ ਦਾ ਕੰਮ ਕਰਦਾ ਤੇ ਇਹ ਲੈ ਕੇ ਬਿਨਾਂ ਸਨੇਚ ਕਰਕੇ ਲੈ ਜਾਂਦਾ ਹੈ ਦਿੱਲੀ ਵਗੈਰਾ ਜਾਂ ਬਾਹਰ ਸਟੇਟ ਜਾ ਕੇ ਵੇਚ ਦਿੰਦੇ ਸਨੇਚ ਗੂਮੈਂਟ ਕਰ ਤੇ ਰਿੰਦੀ ਕਰ ਤੇ ਇਹ ਇਦਾਂ ਚੋਰੀ ਦੇ ਵਹਾਈਕਲ ਤੇ ਇਦਾਂ ਬੁਲਟ ਇਹਨਾਂ ਕੋ ਇੱਕ ਜਿਹੜਾ ਬਰੰਬ ਕਰ ਲਿਆ ਚੋਰੀ ਦਾ ਉਹ ਵੀ ਇਹਨਾਂ ਸ਼ਿਦਾਂ ਸਾਹਿਬ ਲਾਗੂ ਚੋਰੀ ਕੀਤਾ ਤੇ ਇੱਕ ਐਕਟਵਾ ਚੋਰੀ ਦੀ ਜਾਂ ਐਕਟਵਾ ਤੇ ਜਾਂ ਬੁਲਟ ਤੇ ਜਾਂਦੇ ਹੀ ਕਈ ਵਾਰ ਇਕੱਲਾ-ਇਕੱਲਾ ਤੇ ਕਈ ਵਾਰ ਦੋਵੇਂ ਇਕੱਠੇ ਟੋਟਲ ਮੋਬਾਈਲ ਕਿੰਨੇ ਬਰਾਮਦ ਹੋਏ ਟੋਟਲ 10 ਮੋਬਾਈਲ ਬਰਾਮਦ ਕੀਤੇ ਵੱਖ-ਵੱਖ ਕੰਪਨੀਆਂ ਦੇ ਕੋਈ ਹੋਰ ਵੀ ਕੇਸ ਚੱਲਦੇ ਨੇ ਅੰਦਰ ਹਾਂ ਇਹਨਾਂ ਦੇ ਪਹਿਲਾਂ ਵੀ ਚੋਰੀ ਦੇ ਕੇਸ ਦਰਜ ਆ ਪਹਿਲਾਂ ਵੀ ਆ ਗਏ ਆ ਉਹ ਸਾਰੇ ਹੁਣ ਡੰਗਾਈ ਨਾ ਪੜਤਾਲ ਕਰਕੇ ਫਰਦਰ ਹੋਰ ਜੋ ਵੀ ਇਹਨਾਂ ਦੇ ਖਿਲਾਫ ਨਿਕਲੂਗਾ ਉਹ ਸੇਕ ਲੋਕਾਂ ਨੂੰ ਕੀ ਕਹਿਣਾ ਜਾਂਦਾ ਕਿ ਜਦੋਂ ਉਹ ਇਤਨਾ ਮੋਬਾਈਲ ਸਨੈਚ ਹੋਵੇ ਕੰਪਲੇਂਟ ਲਿਖਾਉਣ ਆ ਕੇ ਦੱਸਣ ਬਿਲਕੁਲ ਬਿਲਕੁਲ ਅਸੀਂ ਇਹ ਕਹਿੰਦੇ ਜੇ ਤਾਂ ਵੀ ਕੋਈ ਇਹੋ ਜਿਹੀ ਵਾਰਦਾਤ ਹੁੰਦੀ ਹੈ ਉਸੇ ਵੇਲੇ ਪੁਲਿਸ ਨੂੰ ਆ ਕੇ ਇਤਲਾਹ ਦੇਣ ਕਿਉਂਕਿ ਮੋਬਾਈਲ ਅੱਜ ਕੱਲ ਉਸੇ ਵੇਲੇ ਅਸੀਂ ਲੋਕੇਸ਼ਨ ਤੇ ਲਾ ਕੇ ਜਾਂ ਉਹਦੇ ਦਾ ਫਰਦਰ ਟੈਕਨੀਕਲ ਤਰੀਕਿਆਂ ਨਾਲ ਜਿਹੜਾ ਭਾਲ ਕਰਨ ਦੀ ਕੋਸ਼ਿਸ਼ ਕਰਦੇ ਤੇ ਮੈਕਸਿਮਮ ਮਿਲ ਜਾਂਦੇ ਆ ਪਰ ਜੇ ਆ ਹੁਣ ਵੀ ਵੇਖਿਆ ਪਿੱਛੇ ਜਿਹੜੀਆਂ ਵਾਰਦਾਤਾਂ ਹੋਈਆਂ ਸਾਨੂੰ ਇਤਲਾਹ ਦੇਣ ਲਈ ਖੁਸ਼ ਹੋ ਕੇ ਨਹੀਂ ਆਉਂਦੇ ਲੋਕ ਆ ਜੀ ਤੇ ਆ ਹੁਣ ਇੱਕ ਆਦਮੀ ਨੇ ਇਤਲਾਹ ਦਿੱਤੀ ਉਤੋਂ ਮੈਰਵੇ ਕਰਕੇ ਅਸੀਂ ਦਾਸ ਬਰਾਬੰਦ ਕਰ ਲਏ ਜੀ ਕੀਤੇ ਬਰਾਬੰਦ ਕੀਤੇ ਆ ਇਹ ਮੇਰੇ ਖਿਆਲ ਆ ਕਿ ਹਮ ਨਹੀਂ ਪਹਿਲਾਂ ਵੀ ਸ਼ਾਇਦ ਬਰਾਬੰਦੀਆਂ ਹੁੰਦੀਆਂ ਪਰ ਹੁਣ ਜਿਹੜਾ ਮੋਬਾਈਲ ਸਨੈਚ ਕੀਤੇ ਆ ਕਾਫੀ ਵਾਰਦਾਤਾਂ ਹੋ ਰਹੀਆਂ ਈ ਐ ਐਸਐਸਪੀ ਸਾਹਿਬ ਸਾਡੇ ਗੌਰਵ ਥੋੜਾ ਜੀ ਆਦੀ ਹਦਤਾਂ ਤੇ ਅਸੀਂ ਸਮਾਜ ਵਿਰੋਧੀ ਅੰਸ਼ਾਂ ਵਿਰੁੱਧ ਬਿੱਡੀ ਮਹਿਮ ਤਹਿਤ ਦੋ ਸਨੇਚਰ ਗ੍ਰਿਫਤਾਰ ਕੀਤੇ ਆ ਜਿਨ੍ਹਾਂ ਕੋਲੋਂ 10 ਮੋਬਾਈਲ ਇੱਕ ਚੋਰੀ ਦਾ ਮੋਟਰਸਾਈਕਲ ਤੇ ਇੱਕ ਚੋਰੀ ਦੀ ਐਕਟਵਾ ਬਰਾਮਦ ਕੀਤੀ ਹੈ ਸਰ ਜਿਹੜੇ ਸਨੈਟੀ ਮੂਵਮੈਂਟ ਇਹ ਕਿੱਥੋਂ ਅਸੀਂ ਸ਼ਹਿਰ ਚ ਕਰਦੇ ਆ ਇਹ ਤੰਤਰ ਸ਼ਹਿਰ ਚ ਤੇ ਪੜੇਗੇ ਵਿਅਕਤੀ ਦਾ ਨਾਮ ਇਹ ਇੱਕ ਹੈਗਾ ਹਰ ਸਿਮਰਨ ਹਰ ਸਿਮਰਨਜੀਤ ਸਿੰਘ ਲਈ ਸਨਹੀ ਹੈ ਤੇ ਦੂਸਰਾ ਹੈਗਾ ਵਾ ਪਰਮਜੀਤ ਸਿੰਘ ਲਈ ਪੰਮਾ ਤਰਨਤਾਰਨ ਦਾ ਇੱਕ ਕਾਜੀਕੋਟ ਦਾ ਵਾ ਤੇ ਇੱਕ ਸਿਲਵਰ ਕਲੋਨੀਆ ਕਾਜੀਕੋਟ ਰੋਡ ਤੇ ਕਿਥੇ ਵੇਚਦੇ ਸੀ ਸਰ ਲੈ ਕੇ ਕੁਛ ਇਹਦਾ ਕੋਈ ਸਪੈਸੀਫਿਕੇਸ਼ਨ ਇਹ ਇਦਾਂ ਹੀ ਜਿੱਦਾਂ ਆਮ ਆਪਣੇ ਆਂਡ ਗਵਾਨ ਦੀ ਕਿਸੇ ਨੂੰ ਸਸਤੇ ਰੇਟ ਤੇ 3-4 ਹਜ਼ਾਰ ਚ ਵੇਚ ਦਿੰਦੇ ਸੀ ਜਿਹਦੇ ਕਰਕੇ ਪਤਾ ਨਹੀਂ ਲੱਗਦਾ ਤੇ ਕੁਛ ਜਿਹੜਾ ਹੈਗਾ ਸੰਨੀ ਇਹ ਟਰੱਕ ਡਰਾਈਵਰ ਦਾ ਕੰਮ ਕਰਦਾ ਤੇ ਇਹ ਲੈ ਕੇ ਜਿੱਦਾਂ ਸਨੈਚ ਕਰਕੇ ਲੈ ਜਾਂਦਾ ਸੀ ਦਿੱਲੀ ਵਗੈਰਾ ਜਾਂ ਬਾਹਰ ਸਟੇਟ ਜਾ ਕੇ ਵੇਚ ਦਿੰਦੇ ਸਨੇਕ ਮੂਵਮੈਂਟ ਕਰਦੇ ਰਹਿੰਦੀ ਕਰਦੇ ਇਹ ਤਾਂ ਚੋਰੀ ਦੇ ਵਾਈਕਲ ਤੇ ਇੰਨਾ ਬੁਲਟ ਹੈ ਨਾ ਕੋ ਇੱਕ ਜਿਹੜਾ ਬਰਾਮਦ ਕਰ ਲਿਆ ਚੋਰੀ ਦਾ ਹੋ ਵੀ ਇੰਨਾ ਅਸ਼ੀਦਾਂ ਸਾਹਿਬ ਲੱਗੋ ਚੋਰੀ ਕੀਤਾ ਤੇ ਇੱਕ ਐਕਟਵਾ ਚੋਰੀ ਦੀ ਜਾਂ ਐਕਟਵਾ ਤੇ ਜਾਂ ਬੁਲਟ ਤੇ ਜਾਂਦੇ ਹੀ ਕਈ ਵਾਰ ਇਕੱਲਾ-ਇਕੱਲਾ ਤੇ ਕਈ ਵਾਰ ਦੋਵੇਂ ਇਕੱਠੇ ਹੀ ਜੀ ਟੋਟਲ ਮੋਬਾਈਲ ਕਿੰਨੇ ਬਰਾਮਦ ਟੋਟਲ 10 ਮੋਬਾਈਲ ਬਰਾਮਦ ਕੀਤੇ ਵੱਖ-ਵੱਖ ਕੰਪਨੀਆਂ ਦੇ ਕੋਈ ਹੋਰ ਵੀ ਕੇਸ ਚੱਲਦੇ ਨੇ ਜੀ हां ਇਹਨਾਂ ਦੇ ਪਹਿਲਾਂ ਵੀ ਚੋਰੀ ਦੇ ਕੇਸ ਦਰਜ ਆ ਪਹਿਲਾਂ ਵੀ ਆ ਗਏ ਆ ਉਹ ਸਾਰੇ ਹੁਣ ਡੰਗਾਈ ਨਾ ਪੜਤਾਲ ਕਰਕੇ ਫਰਦਰ ਹੋਰ ਜੋ ਵੀ ਇਹਨਾਂ ਦੇ ਖਿਲਾਫ ਨਿਕਲੂਗਾ ਉਹ ਇੱਕ ਲੋਕਾਂ ਨੂੰ ਕੀ ਕਹਿਣਾ ਜਾਂਦਾ ਕਿ ਜਦੋਂ ਉਹ ਇਤਨਾ ਮੋਬਾਈਲ ਸਨੇਚ ਹੋਵੇ ਕੰਪਲੇਂਟ ਲਿਖਵਾਉਣ ਆ ਕੇ ਦੱਸਣ ਬਿਲਕੁਲ ਬਿਲਕੁਲ ਅਸੀਂ ਇਹਨੇ ਜੇ ਤਾਂ ਵੀ ਕੋਈ ਇਹੋ ਜਿਹੀ ਵਾਰਦਾਤ ਹੁੰਦੀ ਆ ਉਸੇ ਵੇਲੇ ਪੁਲਿਸ ਨੂੰ ਆ ਕੇ ਤਲਾਹ ਦੇਣ ਕਿਉਂਕਿ ਮੋਬਾਈਲ ਅੱਜ ਕੱਲ ਉਸੇ ਵੇਲੇ ਅਸੀਂ ਲੋਕੇਸ਼ਨ ਤੇ ਲਾ ਕੇ ਜਾਂ ਉਹਦੇ ਗਾ ਫਰਦਰ ਟੈਕਨੀਕਲ ਤਰੀਕਿਆਂ ਨਾਲ ਜਿਹੜਾ ਭਾਲ ਕਰਨ ਦੀ ਕੋਸ਼ਿਸ਼ ਕਰਦੇ ਤੇ ਮੈਕਸਿਮਮ ਮਿਲ ਜਾਂਦੇ ਆ ਬਰਾ ਜੇ ਆ ਹੁਣ ਵੀ ਵੇਖਿਆ ਪਿੱਛੇ ਜਿਹੜੀਆਂ ਵਾਰ ਦਿੱਤਾ ਹੋਈਆਂ ਸਾਨੂੰ ਇਤਲਾਹ ਦੇਣ ਲਈ ਖੁਸ਼ ਹੋ ਕੇ ਨਹੀਂ ਆਉਂਦੇ ਲੋਕ ਆਈ ਤੇ ਆ ਹੁਣ ਇੱਕ ਆਦਮੀ ਨੇ ਇਤਲਾਹ ਦਿੱਤੀ ਉਤੋਂ ਮੈਰਵੇ ਕਰਕੇ ਅਸੀਂ ਦਾਸ ਬਰਾਮਦ ਕਰ ਲਈ